ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੁੱਲੇਵਾਲਾ ਬਠਿੰਡੇ ਜ਼ਿਲ੍ਹੇ ਦੀ ਵੀਡੀਓ ਆ। ਮੈਂ ਹੀ ਜਾਣਕਾਰੀ ਦੇਵਾਂਗਾ ਤੁਹਾਨੂੰ, ਤੋਰ ਕੇ ਦਿਖਾ ਦਿਆਂ, ਧਾਰਾਂ ਧੂਰਾਂ ਚੈੱਕ ਕਰਾ ਦਿਆਂਗੇ। ਨੰਬਰ ਬਾਈਆਂ ਦਾ ਹੈਗਾ 9463335045, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਸਾਡੇ ਸਲਾਂਤਪੁਰਾ ਜੀ, ਮੇਰੇ ਪਿੰਡ ਦੀ ਕੋਈ ਵੀਡੀਓ ਆ। ਤੇ ਤੋਕੜ ਤੁਹਾਨੂੰ ਗਾਂ ਦਿਖਾ ਰਹੇ ਆ, 1.5 ਮਹੀਨੇ ਦੀ ਗਾਰੰਟੀ ਨਾਲ ਬਾਈ ਕਹਿੰਦੇ ਬਣੀ ਆ, 12 ਕਿਲੋ ਦੁੱਧ ਆ। ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ, ਤੋਰੀ ਵੀਰੇ। ਥਣਾਂ ਥੁਣਾ ਦੀ ਇੱਕ ਨੰਬਰ, ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂ। ਬਾਈ ਆ ਮਸ਼ੀਨ ਪਈ ਆ, ਮਸ਼ੀਨ ਨਾਲ ਵੀ ਚੋਂਦੇ ਆ। ਕਾਫੀ ਪਸ਼ੂ ਹੋ ਗਏ ਤੇ ਸੂਈ ਵੀ ਹੈਗੀ 5 ਤੋਂ 6 ਮਹੀਨਿਆਂ ਦੀ। ਤਾਜੀ ਦਾ ਦੁੱਧ ਚੰਗਾ ਦਿੱਤਾ ਵਾ ਜੀ, ਤੇ ਹੁਣ ਤੁਸੀਂ 12 ਲੀਟਰ ਮਿਣ ਕੇ ਲਿਜਾ ਸਕਦੇ ਹੋ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਬਸ ਇੱਧਰ ਨੂੰ ਕਰਾ ਦਿਓ ਥੋੜਾ ਜਿਹਾ ਤੋਰਾ ਤਾਰਾ ਇਹਦਾ ਚੈੱਕ ਜੀ। ਆਹ ਕਰੋ ਜੀ ਚੈੱਕ, ਲੈ ਚੱਲੋ। ਓਕੇ ਜੀ, ਤੋਰੇ ਤਾਰੇ ਦੀ ਓਕੇ ਆ, ਮੋੜ ਲਿਓ ਜੀ। ਥਣਾਂ ਥੁਣਾ ਦੀ ਸਫਾਈ ਪੂਰੀ। ਤੇ ਸਵੇਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, ਚੌਥਾ ਮਹੀਨਾ, 13 ਤਰੀਕ 2025। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ। ਆਹ ਦੇਖੋ ਵੀਰੋ, ਨਿਆਣਾ ਆਪਾਂ ਪਾ ਲਿਆ ਗਾ, ਠੀਕ ਹੈ ਜੀ। ਚਬਾਈ ਚਬੂਈ ਤੁਹਾਨੂੰ ਕਰਾ ਦਿਆਂਗੇ ਚੈੱਕ, ਜਾਣਕਾਰੀ ਤੁਹਾਨੂੰ ਮੈਂ ਹੀ ਦੇਵਾਂਗਾ ਪ੍ਰੋਪਰ ਇਹਦੀ ਸਾਰੀ। ਤੇ ਬਾਕੀ ਆ ਤੁਹਾਡਾ ਨੰਬਰ ਸਕਰੀਨ ਤੇ ਜਿਹੜਾ ਚੱਲੀ ਜਾਂਦਾ, ਉਹ ਤੇ ਦਿੱਤੇ ਹੋਏ ਨੰਬਰਾਂ ਤੇ ਫੋਨ ਲਾ ਕੇ ਜਾਣਕਾਰੀ ਸਾਰੀ ਹਾਸਲ ਕਰ ਲਓ ਜੀ ਤੁਸੀਂ। ਆਹ ਦੇਖੋ, ਚਬਾਈ ਤੁਹਾਨੂੰ ਕਰਾ ਦਿਆਂਗੇ ਇਹਦੀ ਚੈੱਕ। ਚਲੋ ਜੀ, ਕਰ ਦਿਓ ਸ਼ੁਰੂ। ਆਹ ਦੇਖੋ, ਧਾਰ ਧੂਰ ਤਾਂ ਨਾ ਨੰਬਰ 1 ਆ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਚਵਾਈ ਕਰਕੇ ਦਿਖਾ ਦਿੰਦੇ ਆ ਜੀ। 6 ਕਿਲੋ, 6 ਲੀਟਰ ਪਰ ਟਾਈਮ ਦਾ ਬਾਈ ਕਹਿੰਦੇ ਦੁੱਧ ਹਾਜ਼ਰ ਹੈਗਾ, ਜਦੋਂ ਮਰਜ਼ੀ ਕੱਢ ਕੇ ਲੈ ਜਾਓ। ਹੁਣ ਆਪਾਂ 7:30 ਵਜੇ ਇਹਦੀ ਚਵਾਈ ਤੜਕੇ ਕਰ ਰਹੇ ਹਾਂ, ਤੇ ਸ਼ਾਮ ਨੂੰ ਜੇ ਤੁਸੀਂ 7:30 ਵਜੇ ਆਉਂਗੇ ਤੇ ਉਸ ਵੇਲੇ ਨੂੰ ਇਹਨੇ ਉਨਾ ਹੀ ਦੁੱਧ ਕੱਢਣਾ। ਜਮਾਂ ਸਹੀ ਗੱਲ ਕਰਨ ਵਾਲੇ ਬੰਦੇ ਆ ਜੀ, ਕੋਈ ਵਪਾਰ ਦਾ ਕੰਮ ਨਹੀਂ। ਇੱਥੋਂ ਹੀ ਤੁਸੀਂ ਹਿਸਾਬ ਲਾ ਲਓ। ਚਵਾਈ ਕਰ ਦਿੰਦੇ ਆ ਜੀ ਆਪਾਂ। Dhillon dairy Farm Bathinda ਦੇਖਣ ਆਏ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਕੱਲੇ ਕੱਲੇ ਮੇਰੇ ਭੈਣ ਤੇ ਭਰਾ ਦਾ ਜਿਹੜੇ ਆਪਣੇ ਨਾਲ ਜੁੜੇ ਹੋਏ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਚੰਗੇ ਤੋਂ ਚੰਗਾ ਆਪਾਂ ਤੁਹਾਡੇ ਵਾਸਤੇ ਪਸ਼ੂ ਲੈ ਕੇ ਆਉਂਦੇ ਰਵਾਂਗੇ ਜੀ। ਜਿਹੋ ਜਿਹੀ ਤੁਸੀਂ ਮੰਗ ਕਰੋਗੇ, ਜਿਹੋ ਜਿਹਾ ਕਮੈਂਟ ਦੇ ਵਿੱਚ ਦੱਸੋਗੇ, ਉਹੋ ਜਿਹਾ ਪਸ਼ੂ ਆਪਾਂ ਕਵਰ ਕਰਕੇ ਤੁਹਾਨੂੰ ਦੇ ਦਿਆਂਗੇ।
ਆਪਣੇ ਚੈਨਲ ਨੂੰ ਖੋਲ੍ਹੋ, ਹਰੇਕ ਤਰ੍ਹਾਂ ਦੀ ਬੂਰੀ ਕੀ, ਨੀਲੀ ਰਾਵੀ ਕੀ, ਤੋਕੜ ਗੱਭਣ ਮੱਝ, ਤੋਕੜ ਗੱਭਣ ਗਾਂ, ਸਾਰਾ ਕੁਝ ਇਹ ਤੇ ਅਵੇਲੇਬਲ ਆ ਹਰ ਵਕਤ। ਦੂਰ ਨੇੜੇ ਆਪਾਂ ਤੁਹਾਡੀ ਖਾਤਰ ਜਿੱਥੋਂ ਵੀ ਕੋਈ ਭੈਣ ਭਰਾ ਫੋਨ ਕਰਦਾ, ਉੱਥੇ ਜਾ ਕੇ ਵੀਡੀਓ ਕਵਰ ਕਰਦੇ ਰਹਿੰਦੇ ਹੈਗੇ। ਜਿਹੋ ਜਿਹਾ ਤੁਸੀਂ ਪਸ਼ੂ ਚਾਹੁੰਦੇ ਹੋ, ਲੋਕਲ ਵੀਡੀਓ ਵੀ ਆਪਾਂ ਪਾਉਂਦੇ ਹਾਂ, ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਆ। ਤੇ ਵਪਾਰੀ ਵੀਰਾਂ ਨਾਲ ਵੀ ਆਪਣਾ ਸੰਪਰਕ ਹੈਗਾ, ਉਹਨਾਂ ਦੀਆਂ ਵੀ ਆਪਾਂ ਵੀਡੀਓ ਅਪਲੋਡ, ਨਵੀਂ ਤੋਂ ਨਵੀਂ ਵੀਡੀਓ ਆਪਣੀ ਆਉਂਦੀ ਰਹਿੰਦੀ ਆ। ਇਕੱਲਾ ਆਪਣਾ ਆਹ ਏਰੀਆ ਨਹੀਂ ਹੈਗਾ, ਸਾਰਾ ਮੋਗਾ, ਬਠਿੰਡਾ, ਮਾਨਸਾ, ਇੱਧਰ ਸਾਰੇ ਸੰਗਰੂਰ ਜ਼ਿਲ੍ਹੇ 'ਚ ਵੀ ਆਪਾਂ ਜਾਂਦੇ ਹਾਂ, ਚਾਰ ਚੁਫੇਰੇ ਜਾਂਦੇ ਹਾਂ ਜੀ। ਆਹ ਦੇਖੋ ਜੀ, ਦੋ ਥਣਾਂ ਦੀ ਚਵਾਈ ਹੋ ਗਈ ਆ। 3 ਲੀਟਰ ਦੇ ਨੇੜੇ ਦੋ ਥਣਾਂ 'ਚ ਦੁੱਧ ਨੇ ਕੱਢਤਾ ਜੀ। ਬਣੇ ਰਹੋ, ਵੀਡੀਓ ਨੂੰ ਛੱਡ ਕੇ ਨਾ ਜਾਇਓ, ਸਕਿੱਪ ਨਾ ਕਰਿਓ। ਬਾਕੀ ਦੀ ਗੱਲ ਰਹੀ, ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਹੁੰਦਾ, ਕਿਉਂਕਿ ਜਿਹੜਾ ਸੂਇਆ ਵਾ ਪਸ਼ੂ ਹੁੰਦਾ ਉਹਨੂੰ ਦੋ ਡੰਗ ਚੋ ਕੇ ਦੇਖ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਨੂੰ ਚੈੱਕ ਪਾਸ ਕਰਾ ਕੇ ਫੇਰ ਲੈ ਕੇ ਜਾਇਆ ਕਰੋ। ਕਈ ਵਾਰੀ ਮਹੀਨੇ 20 ਦਿਨਾਂ ਦਾ ਵਿੱਚੋਂ ਫਰਕ ਨਿਕਲ ਜਾਂਦਾ ਜਦੋਂ ਆਪਾਂ ਚੈੱਕ ਨਹੀਂ ਕਰਾਉਂਦੇ ਜੀ। ਅਗਲਾ ਵੱਧ ਘੱਟ ਵੀ ਕਈ ਬੰਦੇ ਦੱਸ ਦਿੰਦੇ ਹੈਗੇ, ਕਿਉਂਕਿ ਉਹਦੇ 'ਚ ਆਪਣਾ ਕੋਈ ਕਸੂਰ ਨਹੀਂ ਹੁੰਦਾ ਗਾ। ਆਪਾਂ ਤਾਂ ਸਿਰਫ ਵੀਡੀਓ ਕਵਰ ਕਰਕੇ ਤੁਹਾਨੂੰ ਦੇਣੀ ਹੁੰਦੀ ਹੈ ਵੀ ਇੱਥੇ ਪਸ਼ੂ ਖੜਾ, ਆਓ ਆਪਦੀ ਦੋ ਡੰਗ ਚੋ ਕੇ ਲੈ ਕੇ ਜਾਓ। ਠੀਕ ਹੈ ਜੀ, ਬਣੇ ਰਹੋ, ਚਵਾਈ ਕਰਾ ਦਾਂਗੇ ਤੁਹਾਨੂੰ ਚੈੱਕ। ਚਵਾਈ ਚਵੂਈ ਦੇ ਇੱਕ ਨੰਬਰ, ਵੱਡੇ ਸਾਈਜ਼ ਦੀ ਆ ਗਈ। ਜ਼ਿਆਦਾ ਜਾਣਕਾਰੀ ਤੁਸੀਂ ਬਾਈ ਤੋਂ ਲੈਣੀ ਹੈ ਸਾਰੀ ਫੋਨ ਦੇ ਉੱਤੇ। ਜਿੰਨਾ ਦੁੱਧ ਹੋਇਆ ਓਨਾ ਤੁਹਾਨੂੰ ਦੱਸ ਦਿਆਂਗੇ ਹੁਣ ਕੱਢ ਕੇ ਸਾਹਮਣੇ ਜੀ। ਟਾਈਮ ਲੱਗੂ ਥੋੜ੍ਹਾ ਜਿਹਾ, ਉਸ ਹਿਸਾਬ ਨਾਲ ਬਣੇ ਰਹੋ। ਨੰਬਰ ਆਪਾਂ ਫੇਰ ਬੋਲ ਦਈਏ, ਸਕਰੀਨ ਤੇ ਵੀ ਚੱਲੀ ਜਾਂਦਾ, 9463335045, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ। ਇੱਧਰੋਂ ਆਪਾਂ ਨੂੰ ਭਦੌੜ ਵੀ ਨਜ਼ਦੀਕ ਰਹਿ ਜਾਂਦਾ 10 ਕਿਲੋਮੀਟਰ, ਭਾਈ ਭਗਤਾ 20 ਕਿਲੋਮੀਟਰ, ਰਾਮਪੁਰਾ 20 ਕਿਲੋਮੀਟਰ, ਬਰਨਾਲਾ 33 ਕਿਲੋਮੀਟਰ ਆ ਜੀ ਇਸ ਪਿੰਡ ਤੋਂ। ਮੋਗਾ 50 ਤੇ ਬਠਿੰਡਾ 50। ਬਾਕੀ ਤਾਂ ਤੁਸੀਂ 5 ਕਿਲੋ ਡੰਗ ਦਾ ਦੁੱਧ ਮੰਨ ਕੇ ਫੋਨ ਲਾਉਣਾ ਬਾਈ ਨੂੰ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਕੁਛ ਚਵਾਈ ਬਾਕੀ ਆ ਕਿਉਂਕਿ ਵੀਡੀਓ ਲੰਮੀ ਹੋਈ ਜਾਂਦੀ ਆ। ਧੰਨਵਾਦ ਜੀ। ਡਿਮਾਂਡ ਆ ਜਿਹੜੀ ਇਹ ਹੋਊਗੀ ਇਹਦੀ ਫੋਨ ਤੇ ਹੋਊਗੀ ਜਮਾਂ ਜਾਇਜ਼ ਜੀ, ਠੀਕ ਆ, ਪਸ਼ੂ ਦੇ ਹਿਸਾਬ ਨਾਲ। ਸੰਪਰਕ ਕਰਿਓ ਬਾਈ ਨਾਲ ਜ਼ਰੂਰ। ਦੇਖੋ ਜੀ, ਫੋਨ ਦੇ ਉੱਤੇ ਤੁਸੀਂ ਕਰਕੇ, ਕਿਉਂਕਿ ਬਾਈ ਘਰੇ ਹੈ ਨਹੀਂਗਾ, ਰੇਟ ਆਪੇ ਦੱਸਣਗੇ ਜੀ। ਆਹ ਦੇਖੋ ਜੀ, ਕਰੀ ਚੱਲੋ ਚੈੱਕ, ਬਣੇ ਰਹੋ। 5 ਲੀਟਰ ਮੰਨ ਕੇ ਤੁਸੀਂ ਸੌਦਾ ਕਰਨਾ ਜੀ। ਬਾਕੀ ਤਾਂ ਕੁਛ ਅਜੇ ਰਹਿ ਵੀ ਗਿਆ ਚੋਣ ਵਾਲਾ, ਕੁਛ ਚੋਤਾ ਬਾਈ ਨੇ। ਮਸ਼ੀਨ ਵੀ ਲਾਉਂਦੇ, ਹੱਥੀਂ ਵੀ ਚੋਂਦੇ। ਧੰਨਵਾਦ ਜੀ।